ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੇ ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਤੁਹਾਡੀ ਕਚਹਿਰੀ 'ਚ ਅਸੀਂ ਆਨੰਦ ਭਰੀ ਹਾਜ਼ਰ ਹਾਂ। ਤੇ ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਤੰਦਰੁਸਤ ਹਾਂ। ਤੇ ਤੰਦਰੁਸਤੀ ਦੀਆਂ ਤਾਂ ਮੈਂ ਪੂੜੀਆਂ ਦਿੰਦੀ ਹਾਂ ਸਾਰਿਆਂ ਨੂੰ, ਹੈ ਨਾ। ਤੇ ਤੰਦਰੁਸਤ ਰਹਿੰਦੇ ਹਾਂ, ਖੁਸ਼ ਰਹਿੰਦੇ ਹਾਂ ਤੁਹਾਡੇ ਨਾਲ। ਝੰਜਟ ਤਾਂ ਸਾਰਾ ਦਿਨ ਮੁੱਕਦੇ ਹੀ ਨਹੀਂ ਘਰੇ, ਹੈ ਨਾ। ਤੇ ਫਿਰ ਇਸੇ ਕਰਕੇ ਵੀ ਥੋੜ੍ਹਾ ਮੋਟਾ ਮਨ ਪਰਚਾਵਾ ਕਰ ਲਿਆ ਕਰੀਏ, ਹੈ ਨਾ। ਤੇ ਤੁਹਾਡੇ ਨਾਲ ਕਰ ਲੈਂਦੇ ਹਾਂ ਗੱਲਾਂ ਤੇ ਆਪ ਖੁਸ਼ ਰਹਿੰਦੇ ਹਾਂ ਤੇ ਖੁਸ਼ ਰਹੋ, ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਤੇ ਲਓ ਆ ਜਾਓ, ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ, ਇਹਨੂੰ ਚਾਹੇ ਤੁਸੀਂ ਢੋਲਕੀ 'ਤੇ ਗਾ ਲਓ, ਚਾਹੇ ਤੁਸੀਂ ਐਂ ਗਾ ਲਓ, ਕਿਉਂਕਿ ਸਾਡੇ ਕੋਲ ਸਾਜ਼ ਬਾਜ਼ ਹੈ ਨਹੀਂ। ਤੇ ਅਸੀਂ ਪਹਿਲਾਂ ਵਿਆਹਾਂ 'ਚ ਐਂ ਗਾਉਂਦੀਆਂ, ਘੜੇ 'ਤੇ ਵਜਾ ਦਿੰਦੀਆਂ। ਪਿੰਡਾਂ 'ਚ ਕੌਣ ਢੋਲਕੀਆਂ ਲਿਆ ਕੇ ਦਿੰਦਾ ਸੀ ਸਾਨੂੰ, ਤੇ ਉਹ ਗੱਤਾ ਮਾਰੀ ਜਾਣਾ ਤੇ ਗੀਤ ਗਾਈ ਜਾਣੇ, ਹੈ ਨਾ। ਫਿਰ ਢੋਲਕੀਆਂ ਆ ਗਈਆਂ, ਫਿਰ ਉਹ 'ਤੇ ਵੀ ਗਾਏ ਅਸੀਂ। ਤੇ ਲਓ ਅੱਜ ਤੁਹਾਨੂੰ ਅਸੀਂ ਤਾਂ ਫਿਰ ਆਪਣੇ ਸਾਜ਼ਾਂ ਨਾਲ ਹੀ ਸੁਣਾਉਣੇ ਆ, ਆਪਣੀ ਆਵਾਜ਼ ਨਾਲ ਹੀ। ਤੇ ਤੁਸੀਂ ਜਿਵੇਂ ਮਰਜ਼ੀ ਗਾ ਲਿਆ ਕਰੋ। ਤੇ ਆਓ ਫਿਰ ਆਪਾਂ ਰੰਗ ਬੰਨੀਏ, ਹੈ ਨਾ, ਤੇ ਲਾਈਏ ਰੌਣਕਾਂ ਇਸ ਗੀਤ ਦੀਆਂ। ਤੇ ਜਦੋਂ ਬਾਕੀ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਜਿਵੇਂ ਜੋੜਾਂ 'ਚ ਦਰਦ ਹੋਣ ਲੱਗ ਜਾਂਦਾ, ਕਫ ਜਾਂ ਵਾਤ ਨਾਲ ਜੋੜ ਹੁੰਦਾ ਨਾ, ਉਹ ਨੁਕਤਾ ਮੈਂ ਪਾਉਂਗੀ, ਪਹਿਲਾਂ ਹੀ ਪਾਇਆ ਹੋਇਆ, ਜਿਹਨੇ ਨਹੀਂ ਸੁਣਿਆ ਉਹ ਤਾਂ ਹੁਣ ਸੁਣ ਲਓ, ਤੇ ਇਸ ਤੋਂ ਬਾਅਦ ਪਾਉਂਗੀ। ਹੁਣ ਆ ਜਾਓ ਆਪਾਂ ਫਿਰ ਇਸ ਪਿਆਰੇ ਜਿਹੇ ਲੋਕ ਗੀਤ ਵੱਲ। ਸਾਡੇ ਇਹਨਾਂ ਲੋਕਾਂ ਗੀਤਾਂ ਦੇ ਵਿੱਚ ਇਹ ਆਪਣਾ ਸਾਰਾ ਵਿਰਸਾ ਇਹਦੇ ਵਿੱਚ ਹੀ ਆਉਂਦਾ, ਜੋ ਇੱਥੇ ਹਾਲਾਤ ਆਪਣੇ ਸਮਾਜ 'ਚ ਹੁੰਦੇ ਨੇ, ਜਿਹੇ ਜਿਹੇ ਵੀ ਹੁੰਦੇ ਨੇ, ਤੇ ਉਹ ਉਵੇਂ ਜਿਹੇ ਇਹ ਗੀਤਾਂ 'ਚ ਪਰੋਏ ਹੋਏ ਨੇ। ਤੇ ਇੱਕ ਕੁੜੀ ਪਹਿਲਾਂ ਤਾਂ ਮੁੰਡੇ ਨੂੰ ਕਹਿੰਦੀ ਆ ਵੀ ਭਾਈ ਇਸ ਤਰ੍ਹਾਂ ਤੂੰ ਤਾਂ ਲਾਰੇ ਹੱਥ ਹੈ, ਤੇ ਫਿਰ ਉਹਨੂੰ ਜਦੋਂ ਕੁਛ ਸਮਝ ਆਉਂਦੀ ਆ, ਫਿਰ ਉਹ ਕਹਿੰਦੀ ਚੰਗਾ ਮੈਨੂੰ ਤਾਂ ਨਾਲ ਹੀ ਲੈ ਚੱਲ। ਤੇ ਉਹ ਕਹਿੰਦਾ ਮੈਂ ਨਹੀਂ ਝੂਠਾ ਹੈਗਾ, ਹੈ ਨਾ, ਇਹ ਗੀਤ 'ਚ ਸਮਝਿਓ। ਉਹ ਕਹਿੰਦੀ ਮੈਨੂੰ ਗਲੀਆਂ 'ਚ ਨਹੀਂ ਰੋਲੀਂ, ਮੈਨੂੰ ਤਾਂ ਨਾਲ ਹੀ ਲੈ ਕੇ ਜਾ। ਤੇ ਜਾਣਾ ਵੀ ਨਾਲ ਹੀ ਚਾਹੀਦਾ, ਹੈ ਨਾ। ਤੇ ਲਓ ਆ ਜਾਓ ਫਿਰ, ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ ਤੇ ਲਾਈਏ ਆ ਜਾਓ ਰੌਣਕਾਂ ਫਿਰ। ਅੰਬਰਸਰੀਆ ਮੁੰਡਿਆ ਵੇ ਦਿੱਤਾ ਦਿਲ ਵੇ ਤੂੰ ਤੋੜ, ਅੰਬਰਸਰੀਆ ਮੁੰਡਿਆ ਵੇ ਦਿੱਤਾ ਦਿਲ ਵੇ ਤੂੰ ਤੋੜ। ਲੈ ਜਾ ਗਹਿਣੇ ਤੇ ਲੈ ਜਾ ਝੂਠੇ ਗਹਿਣੇ ਤੂੰ ਮੋੜ, ਲੈ ਜਾ ਲਹਿੰਗਾ ਤੇ ਲੈ ਜਾ ਝੂਠੇ ਗਹਿਣੇ ਤੂੰ ਮੋੜ। ਅੰਬਰਸਰੀਆ ਮੁੰਡਿਆ ਵੇ ਤੇਰੇ ਝੂਠੇ ਨੇ ਬੋਲ, ਅੰਬਰਸਰੀਆ ਮੁੰਡਿਆ ਵੇ ਦਿੱਤਾ ਦਿਲ ਵੇ ਤੂੰ ਤੋੜ। ਲੈ ਦਿਉ ਲਹਿੰਗਾ ਤੇ ਗਹਿਣੇ ਤੈਨੂੰ ਜਿੰਨੀ ਏ ਲੋੜ, ਲੈ ਦਿਉ ਗਹਿਣੇ ਤੇ ਗਹਿਣੇ ਤੈਨੂੰ ਜਿੰਨੀ ਏ ਚੱਲ ਹਰਿਆਣੇ ਦੀਏ ਹੀਰੇ ਮੈਨੂੰ ਖਾਲੀ ਨਾ ਮੋੜ, ਚੱਲ ਹਰਿਆਣੇ ਦੀਏ ਹੀਰੇ ਮੈਨੂੰ ਖਾਲੀ ਨਾ ਮੋੜ। ਅੰਬਰਸਰੀਆ ਮੁੰਡਿਆ ਵੇ ਦਿੱਤਾ ਦਿਲ ਵੇ ਤੂੰ ਤੋੜ, ਅੰਬਰਸਰੀਆ ਮੁੰਡਿਆ ਵੇ ਦਿੱਤਾ ਦਿਲ ਵੇ ਤੂੰ ਤੋੜ। ਮਾਤਾ ਤੇਰੀ ਮੁੰਡਿਆ ਵੇ ਬੋਲੇ ਮੰਦੜੇ ਬੋਲ, ਮਾਤਾ ਤੇਰੀ ਸੋਹਣਿਆ ਵੇ ਬੋਲੇ ਮੰਦੜੇ ਬੋਲ। ਸਹਿ ਨਾ ਸਕਦੀ ਮਾਹੀ ਵੇ ਮੇਰਾ ਦਿਲ ਕਮਜ਼ੋਰ, ਸਹਿ ਨਾ ਸਕਦੀ ਮਾਹੀ ਵੇ ਮੇਰਾ ਦਿਲ ਕਮਜ਼ੋਰ। ਸੀਨੇ ਚੁਭਦੇ ਮੁੰਡਿਆ ਵੇ ਜਿਵੇਂ ਸੜਕਾਂ ਤੇ ਰੋੜ, ਸੀਨੇ ਚੁਭਦੇ ਮਾਹੀ ਵੇ ਜਿਵੇਂ ਸੜਕਾਂ ਤੇ ਰੋੜ। ਅੰਬਰਸਰੀਆ ਮੁੰਡਿਆ ਵੇ ਦਿੱਤਾ ਦਿਲ ਵੇ ਤੂੰ ਤੋੜ, ਅੰਬਰਸਰੀਆ ਮੁੰਡਿਆ ਵੇ ਦਿੱਤਾ ਦਿਲ ਵੇ ਤੂੰ ਤੋੜ। ਅੰਬਰਸਰੀਆ ਮੁੰਡਿਆ ਵੇ ਤੇਰੇ ਝੂਠੇ ਸੀ ਲਾਰੇ, ਅੰਬਰਸਰੀਆ ਮੁੰਡਿਆ ਵੇ ਤੇਰੇ ਝੂਠੇ ਸੀ ਲਾਰੇ। ਨਿੱਕੀਆਂ ਨਿੱਕੀਆਂ ਰੀਝਾਂ ਸੀ ਕਿਹੜੇ ਮੰਗ ਲਏ ਮੈਂ ਤਾਰੇ, ਨਿੱਕੀਆਂ ਨਿੱਕੀਆਂ ਰੀਝਾਂ ਸੀ ਕਿਹੜੇ ਮੰਗ ਲਏ ਮੈਂ ਤਾਰੇ। ਅੰਬਰਸਰੀਆ ਮੁੰਡਿਆ ਵੇ ਦਿੱਤਾ ਦਿਲ ਵੇ ਤੂੰ ਤੋੜ, ਅੰਬਰਸਰੀਆ ਮੁੰਡਿਆ ਵੇ ਦਿੱਤਾ ਦਿਲ ਵੇ ਤੂੰ ਤੋੜ। ਨਾ ਕਹਿ ਝੂਠਾ ਸੱਚਾ ਏ ਮੇਰਾ ਪਿਆਰ ਮੁਟਿਆਰੇ, ਨਾ ਕਹਿ ਝੂਠਾ ਸੱਚਾ ਏ ਮੇਰਾ ਪਿਆਰ ਮੁਟਿਆਰੇ। ਪੁਗਾ ਦੂੰ ਰੀਝਾਂ ਤੇਰੀਆਂ ਨੀ ਤੋੜੂੰ ਅੰਬਰਾਂ ਦੇ ਤਾਰੇ, ਪੁਗਾ ਦੂੰ ਤੇਰੀਆਂ ਨੀ ਤੋੜੂੰ ਅੰਬਰਾਂ ਦੇ ਤਾਰੇ, ਅੰਬਰਸਰੀਆ ਮੁੰਡਿਆ ਵੇ ਮੇਰੇ ਮੰਦੜੇ ਜੋ ਬੋਲ, ਅੰਬਰਸਰੀਆ ਮੁੰਡਿਆ ਵੇ ਮੇਰੇ ਮੰਦੜੇ ਜੋ ਬੋਲ। ਲੈ ਚੱਲ ਨਾਲ ਭੋਲਾ ਵੇ ਮੇਰੀਆਂ ਗੱਲਾਂ ਅਣਪੋਲ, ਲੈ ਚੱਲ ਨਾਲੇ ਭੋਲਾ ਦੇ ਮੇਰੀਆਂ ਗੱਲਾਂ ਅਣਪੋਲ। ਜਾਨੋਂ ਪਿਆਰੀ ਜਾਨੇ ਨੀ ਤੇਰੇ ਬੋਲ ਅਣਪੋਲ, ਜਾਨੋਂ ਪਿਆਰੀ ਜਾਨੇ ਨੀ ਤੇਰੇ ਬੋਲ ਅਨਪੋਲ। ਲੱਗ ਜਾ ਸੀਨੇ ਦਿਖਾ ਦੇ ਜਿਹੜੇ ਕਰਦੇ ਮਖੌਲ, ਲੱਗ ਜਾ ਸੀਨੇ ਦਿਖਾ ਦੇ ਜਿਹੜੇ ਕਰਦੇ ਮਖੌਲ। ਅੰਬਰਸਰੀਆ ਮੁੰਡਿਆ ਵੇ ਸਾਨੂੰ ਗਲੀਏ ਨਾ ਰੋਲ, ਅੰਬਰਸਰੀਆ ਮੁੰਡਿਆ ਵੇ ਸਾਨੂੰ ਗਲੀਏ ਨਾ ਰੋਲ। ਲੈ ਚੱਲ ਨਾਲ ਭੋਲਾ ਦੇ ਮੇਰੇ ਬੋਲ ਅਨਪੋਲ, ਭੋਲਾ ਦੇ ਲੈ ਚੱਲ ਨਾਲੇ ਭੋਲਾ ਦੇ ਮੇਰੀਆਂ ਗੱਲਾਂ ਅਨਪੋਲ। ਲਓ ਜੀ, ਗੀਤ ਹੋਇਆ ਪੂਰਾ, ਤੁਹਾਨੂੰ ਸਾਰਿਆਂ ਨੂੰ ਸਮਝ ਹੀ ਆ ਗਈ ਹੋਣੀ ਹੈ ਨਾ। ਬਈ ਤੁਸੀਂ ਆਪੇ ਵਿਆਖਿਆ ਕਰ ਲਓ ਫਿਰ ਕੀ ਕਹਿੰਦੀ ਹੈ ਨਾ, ਕਹਿੰਦੀ ਮੈਥੋਂ ਤਾਂ ਊਈਂ ਗਲਤ ਬੋਲਿਆ ਗਿਆ ਹੈ ਨਾ। ਜਿਹੜਾ ਕਹਿੰਦੇ ਮਾਫੀ ਮੰਗ ਲਏ ਨਾ, ਉਹ ਸਾਰਿਆਂ ਤੋਂ ਵਧੀਆ ਹੁੰਦਾ ਹੈਗਾ। ਹਾਂ, ਮੁਆਫ ਕਰਨ ਵਾਲਾ ਉਸ ਤੋਂ ਹੀ ਵੱਡਾ ਹੁੰਦਾ ਹੈ ਨਾ। ਅਤੇ ਲਓ, ਗਲਤੀਆਂ ਸਾਰਿਆਂ ਤੋਂ ਹੁੰਦੀਆਂ ਨੇ, ਮੈਥੋਂ ਬਥੇਰੀਆਂ ਹੁੰਦੀਆਂ ਨੇ, ਹੈਂ। ਕੋਈ ਨਾ, ਗਲਤੀ ਤਾਂ ਜੇ ਹੋ ਜਾਂਦੀ ਹੈ, ਪਰ ਉਹ ਤੋਂ ਮਾਫੀ ਮੰਗ ਲੈਣੀ ਬਹੁਤ ਉਸ ਤੋਂ ਵੱਡਾ ਗੁਣ ਹੈ। ਅਤੇ ਲਓ ਆ ਜਾਓ ਫਿਰ, ਕਫ ਜਾਂ ਬਾਤ ਕਾਰਨ ਜੋੜਾਂ ਵਿੱਚ ਦਰਦ ਹੈ ਅਤੇ ਗੋਡਿਆਂ ਗਿੱਟਿਆਂ 'ਤੇ ਸੋਜ ਆ ਜਾਂਦੀ ਹੈ, ਤਾਂ ਕਰੋ ਇਹ ਉਪਾਅ, ਹੈਂ। ਪਹਿਲਾਂ ਮੇਰਾ ਨੁਕਤਾ ਇਹ 13/2/9/2024 ਨੂੰ ਪਾਇਆ, ਸ਼ਾਇਦ ਵਿੱਚੋਂ ਫਿਰ ਵੀ ਪਾਤਾ ਹੋਵੇ, ਅਤੇ ਹੁਣ ਮੈਂ ਅੱਜ ਫੇਰ ਰਿਪੀਟ ਕਰਦੀ ਹਾਂ ਇਹਨੂੰ। ਇਹਦੇ 'ਚ ਕੀ ਕਰਨਾ ਤੁਸੀਂ, 200 ਗ੍ਰਾਮ ਪਾਣੀ ਵਿੱਚ ਇੱਕ ਚਮਚਾ ਮੇਥੀ ਦਾਣਾ ਪਾਓ। ਪਾ ਲਿਆ? ਇੱਕ ਚਮਚਾ ਮੇਥੀ ਦਾਣਾ 200 ਗ੍ਰਾਮ ਪਾਣੀ 'ਚ, ਗਲਾਸ ਭਰ ਲਓ ਅੰਦਾਜ਼ੇ ਨਾਲ ਵੀ ਚਾਹੇ, ਕਿਹੜਾ ਆਪਾਂ ਮਿਣਨਾ ਤੋਲਣਾ ਹੁੰਦਾ। ਅਤੇ ਯਾਨੀ 200 ਗ੍ਰਾਮ ਪਾਣੀ ਹੋਵੇ ਨਾ ਜ਼ਰੂਰ, ਮੇਥੀ ਦਾਣਾ ਪਾਓ ਇੱਕ ਚਮਚਾ। ਇਹਨੂੰ ਚਾਹ ਦੀ ਤਰ੍ਹਾਂ ਉਬਾਲ ਲਓ। ਉਬਾਲ ਲਿਆ, ਸਵੇਰੇ ਖਾਲੀ ਪੇਟ ਪੀਓ ਅਤੇ ਸ਼ਾਮ ਨੂੰ ਖਾਣੇ ਤੋਂ ਬਾਅਦ ਪੀਓ। ਸੁਬਾਹ ਸ਼ਾਮ ਪੀਣਾ ਇਹ, ਹੈ ਨਾ। ਸਵੇਰੇ ਖਾਲੀ ਪੇਟ ਪੀਣਾ ਪਹਿਲਾਂ ਹੀ ਨਿਰਾਹਾਰ, ਅਤੇ ਸ਼ਾਮ ਨੂੰ ਖਾਣਾ ਤਾਂ ਖਾ ਲਿਆ ਸੀ, ਘੰਟਾ ਕੁ ਬਾਅਦ ਫਿਰ ਇਹਨੂੰ ਪੀਓ। ਖੂਨ ਗਾੜਾ ਨਹੀਂ ਹੋਊਗਾ। ਇਹਦੇ ਫਾਇਦੇ ਕਿੰਨੇ ਨੇ? ਖੂਨ ਗਾੜਾ ਨਹੀਂ ਹੋਊ, ਸ਼ੂਗਰ ਕੰਟਰੋਲ ਰਹੇਗੀ, ਗੋਡੇ ਗਿੱਟੇ ਸਭ ਤੰਦਰੁਸਤ ਰਹਿਣਗੇ, ਸੋਜ ਉਤਰ ਜੂ।
ਤੇ ਲਓ ਮਾਣੋ ਇਸ ਨੁਕਤੇ ਦਾ ਤੇ ਇਸ ਗੀਤ ਦਾ ਆਨੰਦ। ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ Amarjit Kaur Joshi ਤੇ ਰਣਜੀਤ ਕੌਰ ਨੂੰ ਕੱਲ੍ਹ ਨੂੰ ਤੁਹਾਨੂੰ ਫਿਰ ਮਿਲਣਗੇ, ਅਸੀਂ ਮਿਲਾਂਗੇ। ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ, ਹੈ ਨਾ। ਤੇ ਮੈਂ ਕੱਲ੍ਹ ਨੂੰ ਫਿਰ ਮਿਲਦੇ ਹਾਂ।